ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿੱਦਾਂ, ਠੀਕ ਹੋ? ਉਮੀਦ ਕਰਦੀ ਹਾਂ ਸਭ ਠੀਕ ਹੀ ਹੋਵੇਗਾ। ਨਾ ਅੱਜ ਮੈਂ ਲੱਗੀ ਸੀ ਮਸਰਾਂ ਮੂੰਗੀ ਦੀ ਦਾਲ ਬਣਾਉਣ, ਤੇ ਇੱਕ ਭੈਣ ਨੇ ਮੈਨੂੰ ਕਿਹਾ ਵੀ ਤੂੰ ਇਸ ਤਰੀਕੇ ਨਾਲ ਦਾਲ ਬਣਾਇਆ ਕਰ। ਚਲੋ ਆਪਾਂ ਇਹ ਵੀ ਤਰੀਕਾ ਅੱਜ ਟਰਾਈ ਕਰਦੇ ਹਾਂ, ਦੇਖਦੇ ਹਾਂ ਵੀ ਦਾਲ ਕਿਸ ਤਰ੍ਹਾਂ ਦੀ ਬਣਦੀ ਆ। ਤੇ ਦਾਲ ਜੀ ਆਪਾਂ ਧੋ ਕੇ ਰੱਖ ਦਿੱਤੀ। ਇੱਧਰ ਆਪਾਂ ਬਾਟੀ ਜਿਹੜੀ ਹੈ, ਛੋਟੀ ਕੜਾਹੀ ਆ, ਇਹਨੂੰ ਆਪਾਂ ਰੱਖ ਦਿੱਤਾ ਆ ਗੈਸ ਤੇ। ਤੇ ਮੈਂ ਇਹਦੇ ਵਿੱਚ ਤੇਲ ਪਾ ਦਿੰਨੀ ਆ। ਪਹਿਲਾਂ ਇੱਕ ਬੋਤਲ 'ਚ ਮਾੜਾ ਜਿਹਾ ਪਿਆ ਇਹ ਵੀ ਪਾ ਲਈਏ, ਐਵੇਂ ਕਾਹਤੋਂ ਸਿੱਟਣਾ ਆ, ਹਨਾ? ਸਾਰੀਆਂ ਚੀਜ਼ਾਂ ਮੁੱਲ ਹੀ ਤਾਂ ਆਉਂਦੀਆਂ ਆ। ਇਹ ਵੀ ਪਾ ਲੈਂਦੇ ਆ, ਫਿਰ ਆਪਾਂ ਜਿਹੜਾ ਘੱਟ ਹੋਊਗਾ ਦੂਜੀ ਬੋਤਲ 'ਚੋਂ ਪਾ ਲਵਾਂਗੇ। ਤੇ ਤੁਸੀਂ ਨਾ ਮੇਰੀ video ਨੂੰ, ਚੱਲਦੀ ਚੱਲਦੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਤੇ ਜਿਨ੍ਹਾਂ ਨੇ ਪਹਿਲਾਂ ਕੀਤਾ ਹੋਇਆ ਸਬਸਕ੍ਰਾਈਬ, ਉਹ ਨਾ ਕਰਿਓ ਜੀ। ਕਈ ਵਾਰੀ ਕੀ ਪਤਾ ਹੁੰਦਾ ਨਾ, ਮੇਰੇ ਵਰਗੀਆਂ ਭੈਣਾਂ ਜਿਹੜੀਆਂ, ਕਈ ਵਾਰੀ ਮੈਨੂੰ ਨਹੀਂ ਪਤਾ ਹੁੰਦਾ ਸੀ ਪਹਿਲਾਂ ਵੀ ਸਬਸਕ੍ਰਾਈਬ ਕਿਉਂ ਕਰਨਾ ਆ, ਕਿਉਂ ਕਹਿੰਦੇ ਰਹਿੰਦੇ ਇੱਦਾਂ। ਇਹ ਤਾਂ ਮੈਨੂੰ ਬਾਅਦ 'ਚ ਹੀ ਪਤਾ ਲੱਗਾ ਵੀ ਸਬਸਕ੍ਰਾਈਬ ਕਰਨ ਦਾ ਕੀ ਫਾਇਦਾ ਹੁੰਦਾ ਆ। ਪਹਿਲਾਂ ਤਾਂ ਬਿਲਕੁਲ ਵੀ ਪਤਾ ਨਹੀਂ ਹੁੰਦਾ ਸੀਗਾ ਵੀ ਇਹ ਫਾਇਦਾ ਹੁੰਦਾ ਆ, ਹੁਣ ਤਾਂ ਪਤਾ ਲੱਗ ਗਿਆ ਸਾਰਾ ਕੁਛ। ਤੇ ਇੱਧਰ ਦੇਖੋ, ਮੈਂ ਦਾਲ ਜਿਹੜੀ ਆ ਚੰਗੀ ਤਰ੍ਹਾਂ ਮੈਂ ਧੋ ਕੇ ਤੇ ਮੈਂ ਰੱਖੀ ਹੋਈ ਆ। ਤੁਸੀਂ ਕਹਿਣਾ ਵੀ ਦਾਲ ਹਜੇ ਬਣੀ ਨਹੀਂ ਹੈਗੀ ਤੇ ਤੜਕਾ ਪਹਿਲਾਂ ਹੀ ਲਾਉਣ ਲੱਗ ਪਈ ਆ। ਇਹੀ ਆ ਜੀ ਤਰੀਕਾ ਜਿਹੜਾ ਮੈਨੂੰ ਇੱਕ ਭੈਣ ਨੇ ਦੱਸਿਆ ਸੀ। ਤੇ ਮੈਂ ਲਸਣ, ਮਿਰਚਾਂ, ਅਦਰਕ, ਪਿਆਜ਼, ਟਮਾਟਰ ਸਾਰਾ ਕੁਝ ਕੱਟ ਕੁੱਟ ਕੇ ਜਿਹੜਾ ਰੱਖ ਲਿਆ ਆ। ਹੁਣ ਤੇਲ ਗਰਮ ਹੋ ਗਿਆ ਆ, ਇਹਦੇ ਵਿੱਚ ਮੈਂ ਜੀਰਾ ਪਾ ਦਿੰਨੀ ਆ। ਮੈਂ ਕਿਹਾ ਕੋਈ ਗੱਲ ਨਹੀਂ, ਜਿਹੜਾ ਸਹੇਲੀ ਭੈਣ ਨੇ ਕਿਹਾ ਆ, ਆਪਾਂ ਉਹ ਵੀ ਤਰੀਕਾ ਦੇਖ ਲੈਂਦੇ, ਸ਼ਾਇਦ ਕੀ ਪਤਾ ਹੁੰਦਾ ਇਸ ਤਰ੍ਹਾਂ ਜਿਹੜੀ ਆ ਦਾਲ ਆ ਜ਼ਿਆਦਾ ਸਵਾਦ ਬਣਦੀ ਹੋਵੇ। ਤੇ ਆਪਾਂ ਹੁਣ ਇਹ ਦਾਲ ਇਸ ਤਰ੍ਹਾਂ ਬਣਾ ਕੇ ਦੇਖਦੇ ਹਾਂ ਵੀ ਕਿੱਦਾਂ ਦੀ ਬਣਦੀ ਆ। ਲਓ ਜੀ, ਤੇਲ ਹੋ ਗਿਆ ਗਰਮ, ਹੁਣ ਇਹਦੇ ਵਿੱਚ ਆਪਾਂ ਜੀਰਾ ਪਾ ਦਿੰਨੇ ਆ। ਜੀਰਾ ਹੋ ਗਿਆ ਨਾਲ ਹੀ ਫਟਾਫਟ। ਹੁਣ ਆਪਾਂ ਲਸਣ ਵੀ ਪਾ ਦਿੰਨੇ ਇਹਦੇ ਵਿੱਚ। ਤੁਸੀਂ ਕਿਹੜੇ ਕਿਹੜੇ ਤਰੀਕੇ ਨਾਲ ਦਾਲਾਂ ਬਣਾਉਂਦੇ ਆ, ਤੁਸੀਂ ਵੀ ਮੈਨੂੰ ਜ਼ਰੂਰ ਦੱਸਿਓ। ਅਸੀਂ ਵੈਸੇ ਤਾਂ ਨਾ ਮੈਂ ਪਹਿਲਾਂ ਜਿੱਦਾਂ ਦਾਲ ਬਣਾ ਲੈਂਦੀ ਹੁੰਦੀ, ਬਾਅਦ 'ਚ ਤੜਕਾ ਲਾ ਕੇ ਤੇ ਫਿਰ ਦਾਲ ਦੇ ਵਿੱਚ ਜਿਹੜਾ ਤੜਕਾ ਆਪਾਂ ਪਾ ਦਈਦਾ ਆ। ਇਹ ਤਰੀਕਾ ਜਿਹੜਾ ਹੈ, ਮੈਂ ਕਿਹਾ ਚਲੋ ਇਹ ਵੀ ਬਣਾ ਕੇ ਦੇਖ ਹੀ ਲੈਂਦੇ, ਹਨਾ। ਤੇ ਪਰ ਜਿਹੜਾ ਆਪਾਂ ਸ਼ੁਰੂ ਤੋਂ ਬਣਾਉਂਦੇ ਆ, ਆਪਾਂ ਨੂੰ ਉਹੀ ਵਧੀਆ ਲੱਗਦਾ। ਪਰ ਨਹੀਂ, ਉਸ ਭੈਣ ਨੇ ਕਿਹਾ ਸੀ, ਆਪਾਂ ਉਸਦਾ ਦਿਲ ਰੱਖਣ ਵਾਸਤੇ ਇਸ ਤਰ੍ਹਾਂ ਦਾਲ ਜਿਹੜੀ ਆਪਾਂ ਜ਼ਰੂਰ ਬਣਾਉਣੀ ਆ। ਅਗਲੀ ਕਹੂਗੀ ਮੈਂ ਤਾਂ ਕਿਹਾ ਸੀ, ਇਹਨੇ ਮੇਰਾ ਤਰੀਕਾ ਨਹੀਂ ਬਣਾਇਆ ਹੈਗਾ, ਵੀ ਸ਼ਾਇਦ ਮੇਰੇ ਉਹਨੂੰ ਚੰਗਾ ਨਹੀਂ ਲੱਗਦਾ। ਤਾਂ ਆਪਾਂ ਨਾਰਾਜ਼ ਵੀ ਕਿਸੇ ਨੂੰ ਨਹੀਂ ਕਰਨਾ, ਚੀਜ਼ ਜ਼ਰੂਰ ਬਣਾ ਕੇ ਦੇਖਣੀ ਚਾਹੀਦੀ ਆ। ਤੇ ਹੁਣ ਬਾਕੀ ਸਾਰਾ ਜਿਹੜਾ ਅਦਰਕ, ਹਰੀਆਂ ਮਿਰਚਾਂ, ਪਿਆਜ਼ ਸਾਰਾ ਕੁਝ ਪਾਇਆ ਸੀ, ਉਹ ਆਪਾਂ ਇਹ ਕੜਾਹੀ ਦੇ ਵਿੱਚ ਪਾ ਕੇ ਤੜਕਾ ਭੁੰਨ ਲੈਂਦੇ ਆ।
ਚਲੋ ਮੈਂ ਕਿਹਾ ਜਦ ਤੱਕ ਤੜਕਾ ਹੁੰਦਾ ਹੈ, ਓਨਾ ਚਿਰ ਸਮਾਨ ਸਮੂਨ ਵੀ ਉਰੇ ਪਰੇ ਚੱਕ ਲੈਂਦੇ ਹਾਂ, ਨਹੀਂ ਤਾਂ ਖਲਾਰਾ ਹੀ ਬੜਾ ਪਿਆ ਰਹਿੰਦਾ ਆ। ਕੀ ਕਰੀਏ, ਇੱਦਾਂ ਹੀ ਹੋ ਜਾਂਦਾ ਆ। ਜੇ ਕਹੀਏ ਵੀ ਰਸੋਈਆਂ ਸਾਫ਼ ਹੀ ਰਹਿੰਦੀਆਂ, ਪਰ ਨਹੀਂ, ਇਹ ਨਹੀਂ ਹੁੰਦਾ ਹੈਗਾ। ਅਤੇ ਮੈਂ ਥੋੜ੍ਹੀ ਜਿਹੀ ਮੇਥੀ ਪਈ ਆ ਸੁੱਕੀ, ਆਪਾਂ ਇਹ ਜ਼ਰੂਰ ਪਾਈ ਦੀ, ਇਹਦੇ ਨਾਲ ਥੋੜ੍ਹੀ ਜਿਹੀ ਸਮੈਲ ਵਧੀਆ ਆ ਜਾਂਦੀ ਆ। ਨਿਆਣੇ ਸਾਡੇ ਕਹਿ ਦਿੰਦੇ, ਮੰਮੀ ਇਹ ਬਹੁਤ ਵਧੀਆ ਲੱਗਦੀ ਜਦੋਂ ਤੁਸੀਂ ਕਿਸੇ ਵੀ ਦਾਲ ਸਬਜ਼ੀ 'ਚ ਪਾਉਂਦੇ ਆ, ਤਾਂ ਹਰੀ ਮੇਥੀ ਜਿਹੜੀ ਸਾਨੂੰ ਬਹੁਤ ਵਧੀਆ ਲੱਗਦੀ ਆ। ਇਸ ਕਰਕੇ ਮੈਂ ਨਾ ਤੜਕੇ 'ਚ ਹਰੀ ਮੇਥੀ ਜ਼ਰੂਰ ਪਾ ਦਿੰਦੀ ਆ, ਜਿਹੜੀ ਸੁਕਾਈ ਹੋਈ, ਮਤਲਬ ਇਹ ਲਿਆ ਕੇ ਰੱਖੀ ਦੀ ਆ ਆਪਾਂ ਵੀ। ਕਈ ਵਾਰੀ ਭਾਈ ਵੀ ਨਹੀਂ ਆਉਂਦੇ ਹੈਗੇ ਤੇ ਫਿਰ ਘਰ ਪਈ ਹੋਵੇ, ਚੱਕ ਕੇ ਵਰਤ ਤਾਂ ਲਈਦੀ ਆ ਨਾ ਆਪਾਂ। ਇਸ ਤਰ੍ਹਾਂ ਜੀ ਹੁਣ ਤੜਕਾ ਆਪਣਾ ਭੁੱਜ ਚੱਲਾ। ਤੁਸੀਂ ਕਹਿਣਾ ਇਹ 'ਚ ਤੇਲ ਤਾਂ ਦੀਦਾ ਨਹੀਂ ਹੈਗਾ, ਮੈਂ ਤੇਲ ਵੈਸੇ ਹੀ ਘੱਟ ਪਾਉਂਦੀ ਹੁੰਦੀ ਹਾਂ। ਤੇ ਹੁਣ ਨਾ ਮੈਂ ਥੋੜ੍ਹੀ ਜਿਹੀ ਇਹਦੇ ਵਿੱਚ ਹਿੰਗ ਵੀ ਜ਼ਰੂਰ ਪਾਉਂਗੀ। ਹਿੰਗ ਦੇ ਨਾਲ ਇਹ ਹੁੰਦਾ ਆ ਵੀ ਸਾਡਾ ਪੇਟ ਜਿਹੜੇ ਖਰਾਬ ਹੋਵੇ ਉਹ ਵੀ ਸਹੀ ਹੋ ਜਾਂਦਾ ਆ। ਤੇ ਮੈਂ ਥੋੜ੍ਹੀ ਜਿਹੀ ਹਿੰਗ ਜਿਹੜੀ ਆ ਪਾ ਦੂੰਗੀ, ਇਹਦੀ ਵੀ ਸਮੈਲ ਬਹੁਤ ਵਧੀਆ ਆਉਂਦੀ ਆ। ਹੁਣ ਤੁਸੀਂ ਕਹਿਣਾ ਵੀ ਸੁੱਕਾ ਹੀ ਤੜਕਾ ਭੁੰਨੀ ਜਾਂਦੀ। ਮੈਨੂੰ ਹੈ ਨਾ ਜ਼ਿਆਦਾ ਤੇਲ ਜਿੱਦਾਂ ਨਹੀਂ ਪਸੰਦ ਹੈਗਾ, ਪਰ ਇੰਨਾ ਵੀ ਸੁੱਕਾ ਨਹੀਂ ਹੈਗਾ ਵੀ ਜਿਹੜਾ ਤੜਕਾ ਸਾੜੀ ਜਾਵੇ, ਤੇਲ ਹੈਗਾ ਆ ਵਿੱਚ। ਲਓ ਜੀ, ਤੜਕਾ ਵੀ ਆਪਣਾ ਹੁਣ ਭੁੱਜ ਹੀ ਚੱਲਿਆ ਤਕਰੀਬਨ। ਗੈਸ ਬਥੇਰਾ ਤੇਜ਼ ਆ ਚੱਲਦਾ। ਹੁਣ ਆਪਾਂ ਟਮਾਟਰ ਵੀ ਵਿੱਚ ਪਾ ਦਿੰਨੇ ਆ, ਥੋੜ੍ਹਾ ਜਿਹਾ ਰਿਫਾਇੰਡ ਵੀ ਪਾ ਦਿੰਨੀ, 2 ਕੁ ਚਮਚੇ, ਮੈਨੂੰ ਘੱਟ ਹੀ ਲੱਗਦਾ, ਚੱਲ ਪਾ ਹੀ ਦਿੰਨੇ ਆ। ਵਿੱਚ ਹੀ ਹੁਣ ਤੜਕਾ ਆਪਣਾ ਬਣ ਚੱਲਿਆ ਆ। ਤੁਸੀਂ ਪਲੀਜ਼ ਮੇਰੀ video ਨੂੰ ਨਾ ਚਲਦੀ ਚਲਦੀ ਨੂੰ ਲਾਈਕ ਸ਼ੇਅਰ ਤਾਂ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਸਬਸਕ੍ਰਾਈਬ ਤਾਂ ਤੁਸੀਂ ਕੀਤਾ ਹੀ ਹੋਣਾ ਆ, ਮੈਨੂੰ ਪਤਾ ਆ। ਤਾਂ ਤੁਸੀਂ ਲਾਈਕ ਵੀ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਤਾਂ ਪੱਕਾ ਹੀ ਕਰ ਦਿਆ ਕਰੋ ਨਾ। ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਤਾਂ ਕੋਈ ਲਿਖ ਦਿਆ ਕਰੋ ਵੀ ਸਾਨੂੰ ਨਹੀਂ ਚੰਗਾ ਲੱਗਾ, ਜੇ ਚੰਗਾ ਲੱਗਾ ਤਾਂ ਕਹਿ ਦਿਆ ਕਰੋ ਵੀ ਚੰਗਾ ਲੱਗਿਆ। ਹੁਣ ਆਪਾਂ ਦਾਲ ਜਿਹੜੀ ਹੈ ਕੁੱਕਰ 'ਚ ਮੈਂ ਪਾ ਦਿੱਤੀ ਆ, ਠੀਕ ਆ। ਲਓ ਜੀ, ਦਾਲ ਆਪਾਂ ਹੁਣ ਇਹਦੇ ਵਿੱਚ ਸਾਰੀ ਜਿਹੜੀ ਪਾਤੀ ਕੁੱਕਰ ਦੇ ਵਿੱਚ। ਇੱਧਰ ਤੜਕਾ ਜਿਹੜਾ ਆ ਇਹ ਵੀ ਭੁੱਜ ਚੱਲਿਆ ਆ। ਹੁਣ ਜਿਹੜਾ ਤੜਕਾ ਆ ਨਾ, ਮੈਂ ਕੱਚੀ ਦਾਲ ਦੇ ਵਿੱਚ ਤੜਕਾ ਪਾਉਣਾ ਆ। ਐਸੇ ਤਰ੍ਹਾਂ ਮੈਂ ਤੜਕਾ ਜਿਹੜਾ ਪਾ ਦੇਣਾ ਇਹਦੇ ਵਿੱਚ।
ਲਓ ਜੀ, ਇੱਧਰ ਆਪਾਂ ਹਲਦੀ ਵੀ ਪਾ ਦਿੰਨੇ ਦਾਲ ਦੇ ਵਿੱਚ ਤੇ ਲੂਣ ਵੀ ਇਹਦੇ 'ਚ ਹੀ ਪਾ ਦੇਣਾ ਆ। ਤੇ ਮਿਰਚਾਂ ਤਾਂ ਆਪਾਂ ਤੜਕੇ ਦੇ ਵਿੱਚ ਪਾਈਆਂ ਹੋਈਆਂ, ਹਰੀਆਂ ਮਿਰਚਾਂ ਜਿਹੜੀਆਂ ਆ, ਤੇ ਲੂਣ ਵੀ ਆਪਾਂ ਪਾ ਦਿੰਨੇ ਇੱਧਰ। ਠੀਕ ਹੈ ਜੀ। ਤੜਕਾ ਭੁੱਜ ਗਿਆ, ਹੁਣ ਆਪਾਂ ਇਹਦੇ ਵਿੱਚ ਦਾਲ 'ਚ ਪਾ ਦੇਣਾ। ਦੇਖ ਲਓ, ਕੱਚੀ ਦਾਲ ਆ, ਮੈਂ ਤਾਂ ਹੀ ਤੁਹਾਨੂੰ ਬਾਰ-ਬਾਰ ਦਿਖਾਈ ਜਾਂਦੀ ਆ। ਲਓ ਜੀ, ਹੁਣ ਆਪਾਂ ਕੱਚੀ ਦਾਲ ਦੇ ਵਿੱਚ ਜਿਹੜਾ ਤੜਕਾ ਆ ਪਾ ਦੇਣਾ ਆ। ਇਹ ਮੈਂ ਥੋੜ੍ਹਾ ਜਿਹਾ ਤੜਕਾ ਰੱਖ ਲੈਂਦੀ ਆ। ਸਾਡੇ ਨਾ ਗੁਆਂਢੀਆਂ ਦੇ ਘਰੋਂ ਸਾਗ ਆਇਆ ਹੋਇਆ ਆ, ਉਹਦੇ ਵਾਸਤੇ ਮੈਂ ਇੰਨਾ ਕੁ ਰੱਖ ਲਿਆ ਆ, ਇਹਦੇ 'ਚ ਮੈਂ ਸਾਗ ਪਾ ਲੈਣਾ ਆ। ਚਲੋ ਇੰਨਾ ਕੁ ਬਹੁਤ ਆ, ਥੋੜ੍ਹਾ ਜਿਹਾ ਆਇਆ ਹੋਇਆ ਸਾਗ, ਉਹਦੇ ਵਾਸਤੇ ਇੰਨਾ ਕੁ ਤੜਕਾ ਬਹੁਤ ਆ, ਨਾਲ ਸਾਗ ਦਾ ਟੇਸਟ ਹੋਰ ਵੀ ਬਦਲ ਜਾਊਗਾ। ਹੁਣ ਮੈਂ ਇਹਨੂੰ ਕੋਈ ਕੁੱਕਰ ਨੂੰ ਰੱਖ ਦਿੰਦੀ ਆ ਉੱਪਰ ਗੈਸ 'ਤੇ, ਤੇ ਦਾਲ ਨੂੰ ਆਪਾਂ ਸੀਟੀ ਇੱਕ ਲਵਾ ਦਿੰਦੇ ਹਾਂ। ਠੀਕ ਹੈ ਜੀ। ਲਓ ਜੀ, ਇਹ ਰੱਖ ਦਿੱਤੀ ਆਪਾਂ ਦਾਲ ਗੈਸ 'ਤੇ, ਹੌਲੀ ਹੌਲੀ ਦਾਲ ਬਣਦੀ ਰਹੂਗੀ। ਇੱਧਰ ਆਪਾਂ ਹੁਣ ਸਾਗ ਜਿਹੜਾ ਆ ਤੜਕੇ ਦੇ ਵਿੱਚ ਬਾਟੀ 'ਚ ਪਾ ਦਿੰਨੇ ਆ, ਤੇ ਨਾਲ ਹੀ ਫਿਰ ਸਾਗ ਜਦੋਂ ਰੋਟੀ ਖਾਣੀ ਹੋਊਗੀ ਗਰਮ ਕਰ ਲਵਾਂਗੇ। ਮੈਂ ਤਾਂ ਸੱਚੀ ਬਹੁਤ ਖਲਾਰਾ ਪਾਉਂਦੀ, ਜਦੋਂ ਮੈਂ ਰਸੋਈ 'ਚ ਕੰਮ ਕਰਦੀ ਮੈਂ ਬਹੁਤ ਖਲਾਰਾ ਪਾਉਂਦੀ ਹਾਂ। ਫਿਰ ਮੈਂ ਫਟਾਫਟ ਚੱਕ ਲੈਂਦੀ ਉੱਦਾਂ ਦਾ ਨਾਲ ਹੀ, ਜਿੱਦਾਂ ਹੁਣ ਤੜਕਾ ਲਾਇਆ ਫਿਰ ਨਾਲ ਹੀ ਮੈਂ ਸਾਰਾ ਖਲਾਰਾ ਚੱਕ ਲੈਣਾ। ਲਓ ਜੀ, ਇੱਧਰ ਆਪਾਂ ਸਾਗ ਪਾਤਾ ਵਿੱਚ, ਤਾਜ਼ਾ ਤਾਜ਼ਾ ਹੀ ਸਾਗ ਹੁਣੇ ਹੀ ਉਹਨਾਂ ਨੇ ਬਣਾਇਆ ਤੇ ਹੁਣੇ ਹੀ ਸਾਡੇ ਘਰ ਆ ਗਿਆ। ਤੇ ਇਹ ਰੋਟੀ ਜਦੋਂ ਖਾਣੀ ਆ ਫਿਰ ਦੁਬਾਰਾ ਗਰਮ ਕਰਾਂਗੇ। ਤੇ ਇੱਦਾਂ ਹੀ ਆਪਾਂ ਇਹਨੂੰ ਹੁਣ ਤੜਕਾ ਰਲਾ ਕੇ ਢੱਕ ਕੇ ਰੱਖ ਦਿੰਦੇ ਹਾਂ। ਸਾਗ ਤੋਂ ਤਾਂ ਵੈਸੇ ਵੀ ਮਨ ਹੀ ਨਹੀਂ ਅੱਕਦਾ ਹੈਗਾ, ਜਿੱਦਾਂ ਮਰਜ਼ੀ ਬਣਾ ਕੇ ਭਾਵੇਂ 2 ਦਿਨ ਖਾਈ ਜਾਈਏ ਤਾਂ ਵੀ ਨਹੀਂ ਮਨ ਅੱਕਦਾ, ਜੀ ਕਰਦਾ ਹੁੰਦਾ ਖਾਈ ਜਾਈਏ ਬਸ। ਲਓ ਜੀ, ਸਾਡੀ ਦਾਲ ਵੀ ਹੁਣ ਵਾ ਇੱਧਰ ਸਾਗ ਤਾਂ ਇਹ ਤੜਕਾ ਹੋ ਗਿਆ। ਕੁਛ ਮਿੰਟਾਂ ਬਾਅਦ ਸਾਡੀ ਜਿਹੜੀ ਦਾਲ ਨੂੰ ਸੀਟੀ ਲੱਗ ਗਈ ਸੀ, ਤਾਂ ਆਪਾਂ ਜਿਹੜਾ ਕੁੱਕਰ ਖੋਲ੍ਹ ਕੇ ਦੇਖ ਲਿਆ। ਇਹ ਦਾਲ ਦੇਖ ਲਓ ਜੀ, ਇਸ ਤਰ੍ਹਾਂ ਬਣਦੀ ਆ, ਪਰ ਜਿਹੜਾ ਤੜਕਾ ਆਪਾਂ ਲਾਉਂਦੇ ਆ ਨਾ, ਦਾਲ ਬਣੀ ਤੇ ਪਾਉਂਦੇ ਹਾਂ, ਉਹ ਗੱਲ ਜਿਹੜੀ ਆ ਉਹ ਨਹੀਂ ਬਣਦੀ ਹੈਗੀ। ਇਸ ਤਰ੍ਹਾਂ ਨਹੀਂ ਉਹ ਗੱਲ ਬਣਦੀ। ਤੜਕਾ ਦਾਲ ਲਾ ਕੇ ਹੀ ਲਾਈਏ ਤਾਂ ਬਣਾ ਕੇ ਪਾਈਏ ਫੇਰ ਹੀ ਵਧੀਆ।